ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ story ਲੈ ਕੇ। ਇੱਕ ਵਾਰ ਦੀ ਗੱਲ ਹੈ ਕਿ ਅਮਰੀਕਾ ਦੇ ਵਿੱਚ ਇੱਕ ਕਪਲ ਰਹਿੰਦਾ ਸੀਗਾ ਤੇ ਉਹਨਾਂ ਦੀ ਮੈਰਿਜ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਤੇ ਮਤਲਬ ਕਿ ਕਾਫੀ ਸਾਰੀਆਂ ਉਹਨਾਂ ਨੇ ਦਵਾਈਆਂ ਲਿੱਤੀਆਂ, ਉਹਨਾਂ ਦੇ ਕੋਈ ਬੱਚਾ ਨਹੀਂ ਸੀਗਾ ਤੇ ਉਹਨਾਂ ਨੇ ਕਾਫੀ ਸਾਰੀਆਂ ਦਵਾਈਆਂ ਲਿੱਤੀਆਂ, ਕਾਫੀ ਇਲਾਜ ਕਰਵਾਇਆ। ਤੇ ਜਦੋਂ ਉਹ ਇਹਨਾਂ ਚੀਜ਼ਾਂ ਤੋਂ ਥੱਕ ਹਾਰ ਗਏ ਤਾਂ ਇੱਕ ਦਿਨ ਉਹ ਦੋਨੋਂ ਜੀ ਸਲਾਹ ਕਰਦੇ ਆ। ਉਹ ਕਹਿੰਦੇ ਕਿ ਹੁਣ ਆਪਾਂ ਦਵਾਈਆਂ ਵੀ ਲੈ ਕੇ ਦੇਖ ਲਈਆਂ, ਹਰੇਕ ਪੱਖੋਂ ਹਰੇਕ ਇਲਾਜ ਕਰਵਾ ਕੇ ਦੇਖ ਲਿਆ ਤੇ ਆਪਣੇ ਬੱਚਾ ਨਹੀਂ ਹੋ ਰਿਹਾ, ਤੇ ਆਪਾਂ ਇਦਾਂ ਕਰੀਏ ਕਿ ਆਪਾਂ ਇੱਕ ਬੱਚੇ ਨੂੰ ਅਡਾਪਟ ਕਰ ਲਈਏ ਕਿਸੇ ਅਨਾਥ ਆਸ਼ਰਮ ਚੋਂ। ਤਾਂ ਉਹ ਦੋਨੋਂ ਜੀ ਆਪਸ 'ਚ ਸਲਾਹ ਕਰਦੇ ਤਾਂ ਅਗਲੇ ਦਿਨ ਉਹ ਕਿਸੇ ਅਨਾਥ ਆਸ਼ਰਮ 'ਚ ਚਲੇ ਜਾਂਦੇ ਆ ਤੇ ਉੱਥੋਂ ਜਦੋਂ ਉੱਥੇ ਜਾ ਕੇ ਗੱਲ ਕਰਦੇ ਆ ਕਿ ਇਦਾਂ ਕਰਕੇ ਅਸੀਂ ਬੇਔਲਾਦ ਆ, ਵੀ ਸਾਡੇ ਔਲਾਦ ਨਹੀਂ ਹੈਗੀ ਤੇ ਸਾਨੂੰ ਤੁਸੀਂ ਬੱਚਾ ਦਿਓ, ਅਸੀਂ ਅਡਾਪਟ ਕਰਨਾ ਚਾਹੁੰਦੇ ਆ ਬੱਚਾ, ਤੇ ਜਿੰਨੀ ਵੀ ਸਾਡੀ ਸੰਪਤੀ ਆ, ਜਿੰਨਾ ਵੀ ਸਾਡਾ ਬਿਜ਼ਨਸ ਆ, ਜਾਇਦਾਦ ਆ, ਅਸੀਂ ਸਾਰੀ ਉਹਦੇ ਨਾਮ ਕਰਵਾਵਾਂਗੇ ਤੇ ਅਸੀਂ ਉਹਨੂੰ ਵਾਰਿਸ ਰੱਖਾਂਗੇ, ਤਾਂ ਸਾਨੂੰ ਜਿਉਣ ਦਾ ਸਹਾਰਾ ਦਿਓ ਤੁਸੀਂ ਕੋਈ। ਤਾਂ ਉਹ ਜਿਹੜਾ ਉੱਥੋਂ ਦਾ ਓਨਰ ਹੁੰਦਾ ਵਾ, ਉਹ ਕਹਿੰਦਾ ਵੀ ਹਾਂਜੀ, ਵੀ ਅਸੀਂ ਤੁਹਾਨੂੰ ਇੱਕ ਬੇਟਾ ਹੀ ਦਵਾਂਗੇ ਵੀ ਜੋ ਤੁਹਾਡਾ ਵਾਰਸ ਬਣ ਸਕੇ, ਜੋ ਤੁਹਾਡੀ ਜਾਇਦਾਦ ਨੂੰ ਸਾਂਭ ਸਕੇ, ਜੋ ਤੁਹਾਡੇ ਵੰਸ਼ ਨੂੰ ਅੱਗੇ ਵਧਾ ਸਕੇ। ਤਾਂ ਇੰਨੀ ਗੱਲ ਕਰਦੇ ਹੋਏ ਉਹ ਓਨਰ ਇੱਕ ਬੱਚੇ ਨੂੰ ਲੈ ਕੇ ਆਉਂਦਾ ਜੋ ਬਹੁਤ ਹੀ ਛੋਟਾ ਹੁੰਦਾ ਵਾ, ਤੇ ਉਹ ਬੱਚੇ ਨੂੰ ਉਹਨਾਂ ਨੂੰ ਕਾਗਜ਼ੀ ਕਾਰਵਾਈ ਕਰਕੇ ਉਸੇ ਟਾਈਮ ਹੀ ਉਹ ਗੋਦ ਦੇ ਦਿੰਦੇ ਬੱਚੇ ਨੂੰ। ਤਾਂ ਘਰ ਵਾਪਸ ਆ ਕੇ ਉਹ ਬਹੁਤ ਵੱਡਾ ਫੰਕਸ਼ਨ ਕਰਦੇ ਆ ਤੇ ਫੰਕਸ਼ਨ ਕਰਕੇ ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਨੂੰ ਬੁਲਾਉਂਦੇ ਆ ਤੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਅਨਾਉਂਸ ਕਰ ਦਿੰਦੇ ਆ ਕਿ ਅੱਜ ਤੋਂ ਬਾਅਦ ਇਹ ਸਾਡਾ ਸਹਾਰਾ ਵਾ, ਸਾਡਾ ਬੱਚਾ ਵਾ, ਤੇ ਸਾਰੀ ਜਾਇਦਾਦ ਦਾ ਵਾਰਸ ਉਹਨੂੰ ਲਿਖਵਾ ਦਿੰਦੇ ਆ ਤੇ ਬਹੁਤ ਹੀ ਵਧੀਆ ਉਹਦੀ ਪਰਵਰਿਸ਼ ਕਰਦੇ ਆ, ਵਧੀਆ ਸਕੂਲ 'ਚ ਉਹਨੂੰ ਪੜ੍ਹਾਉਂਦੇ ਆ, ਵੱਡਾ ਹੋ ਕੇ ਵਧੀਆ ਕਾਲਜ 'ਚ ਪੜ੍ਹਦਾ ਉਹ। ਤੇ ਉਸ ਤੋਂ ਬਾਅਦ ਜਦੋਂ ਉਹ ਵਿਆਹੁਣ ਦੇ ਯੋਗ ਹੁੰਦਾ ਤਾਂ ਜਿਹੜੀ ਉਹਦੀ ਮਦਰ ਹੁੰਦੀ ਆ, ਉਹਦੀ ਮਦਰ ਦੀ ਡੈਥ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਉਹਦਾ ਫਾਦਰ ਇਕੱਲਾ ਰਹਿ ਜਾਂਦਾ ਵਾ ਤੇ ਉਸ ਤੋਂ ਬਾਅਦ ਉਹ ਫਾਦਰ ਉਹਦਾ ਇਕੱਲੇ ਦੀ ਮਤਲਬ ਕਿ ਇਕੱਲਾ ਹੀ ਉਹਦੀ ਮੈਰਿਜ ਕਰ ਦਿੰਦਾ, ਬਹੁਤ ਹੀ ਧੂਮ-ਧਾਮ ਨਾਲ, ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬੜੇ ਹੀ ਮਤਲਬ ਕਿ ਵਧੀਆ ਫੰਕਸ਼ਨ ਕਰਦੇ ਤੇ ਉਹਦੀ ਮੈਰਿਜ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਜਦੋਂ ਉਹਦੀ ਵਾਈਫ ਆਉਂਦੀ ਆ ਹਨਾ, ਕੁਝ ਕੁ ਟਾਈਮ ਤਾਂ ਉਹ ਉਹਨਾਂ ਨਾਲ ਵਧੀਆ ਰਹਿੰਦੀ ਆ ਹਨਾ, ਤੇ ਆਪਦੇ ਮਤਲਬ ਕਿ ਸਹੁਰੇ ਨੂੰ ਵੀ ਵਧੀਆ ਸਮਝਦੀ ਆ ਹਨਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਟਾਈਮ ਗੁਜ਼ਰਦਾ ਜਾਂਦਾ, ਟਾਈਮ ਗੁਜ਼ਰਦਾ ਜਾਂਦਾ, ਤਾਂ ਉਹਨਾਂ ਦੇ ਘਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਤੋਂ ਲੜਾਈ ਹੋਣ ਲੱਗ ਜਾਂਦੀ। ਨਿੱਕੀ ਨਿੱਕੀ ਗੱਲ ਨੂੰ ਲੈ ਕੇ ਰੋਜ਼ ਝਗੜਾ ਹੋਣਾ, ਰੋਜ਼ ਲੜਾਈ ਹੋਣੀ ਹਨਾ। ਤੇ ਕਾਫੀ ਟਾਈਮ ਇਦਾਂ ਹੀ ਗੁਜ਼ਰ ਜਾਂਦਾ, ਉਹਨਾਂ ਦੇ ਘਰ ਦੀ ਜਮਾਂ ਹੀ ਸ਼ਾਂਤੀ ਭੰਗ ਹੋ ਜਾਂਦੀ ਆ। ਤੇ ਉਹ ਇੱਕ ਦਿਨ ਆਪਦੇ ਹਸਬੈਂਡ ਨੂੰ ਕਹਿੰਦੀ ਆ, ਉਹ ਕਹਿੰਦੀ ਕਿ ਤੂੰ ਇਦਾਂ ਕਰ ਵੀ ਜਿੰਨੀ ਵੀ ਲੜਾਈ ਦੀ ਜੜ ਆ ਤੇਰਾ ਪਿਓ ਆ, ਤੇ ਇਹਨੂੰ ਆਪਦੇ ਪਿਓ ਨੂੰ ਨਾ ਕਿਤੇ ਛੱਡ ਕੇ ਆ, ਵੀ ਇਹ ਘਰ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਗਾ, ਤੇ ਇਹਨੂੰ ਕਿਤੇ ਛੱਡ ਕੇ ਆ, ਜਿਹੜੀ ਆਪਣੇ ਘਰ ਦੀ ਸ਼ਾਂਤੀ ਬਣੀ ਰਵੇ, ਵੀ ਆਪਣੇ ਦੋਨਾਂ ਜੀਆਂ ਦੇ ਵਿੱਚ ਹਨਾ ਵੀ ਪਿਆਰ ਬਣਿਆ ਰਵੇ। ਤਾਂ ਉਹ ਵੀ ਮਗਰ ਲੱਗ ਜਾਂਦਾ ਵਾ ਹਨਾ ਆਪਦੀ ਘਰ ਵਾਲੀ ਦੇ। ਤੇ ਇੱਕ ਦਿਨ ਆਉਂਦਾ ਤੇ ਸੁਬਾਹ ਨੂੰ ਜਦ ਰਾਤ ਨੂੰ ਸੌਂਦੇ ਤੇ ਸਵੇਰ ਨੂੰ ਜਦੋਂ ਉੱਠਦੇ ਤਾਂ ਆਪਦੇ ਫਾਦਰ ਨੂੰ ਉਹ ਕਹਿੰਦਾ ਕਿ ਡੈਡੀ, ਤੁਸੀਂ ਇਦਾਂ ਕਰੋ, ਸਾਰੇ ਆਪਦੇ ਕੱਪੜੇ ਪੈਕ ਕਰ ਲਓ ਤੇ ਆਪਾਂ ਨਾ ਕਿਤੇ ਘੁੰਮਣ ਜਾਣਾ ਵਾ।
ਤੇ ਉਹ ਕਹਿੰਦਾ ਵੀ ਚਲੋ ਠੀਕ ਆ। ਉਹ ਇਦਾਂ ਹੀ ਕਰਦਾ ਵਾ, ਆਪਦੇ ਕੱਪੜੇ ਸਾਰੇ ਪੈਕ ਕਰ ਲੈਂਦਾ ਤੇ ਗੱਡੀ ਦੇ ਵਿੱਚ ਉਹ ਜਾਂਦੇ। ਤਾਂ ਜਿਹੜੀ ਉਹਦੀ ਵਾਈਫ ਹੁੰਦੀ ਉਹ ਘਰੇ ਰਹਿੰਦੀ ਆ ਤੇ ਆਪਦੇ ਬੇਟੇ ਨੂੰ, ਮਤਲਬ ਕਿ ਉਹਦਾ ਬੇਟਾ ਤੇ ਉਹ ਦੋਨੋਂ ਜਾਣੇ ਜਾਂਦੇ ਆ। ਤੇ ਕਿਸੇ ਅਨਾਥ ਆਸ਼ਰਮ ਦੇ ਅੱਗੇ ਜਾ ਕੇ ਜਦੋਂ ਗੱਡੀ ਰੋਕ ਦਿੰਦਾ ਉਹ, ਤੇ ਆਪਦੇ ਫਾਦਰ ਨੂੰ ਕਹਿੰਦਾ ਕਿ ਦੇਖੋ ਵੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਰਹਿਣ ਲੱਗ ਗਈ ਆ ਤੇ ਜਿਹੜੀ ਤੁਹਾਡੀ ਨੂੰਹ ਆ ਉਹਦੀ ਸਲਾਹ ਇਹ ਆ ਕਿ ਤੁਸੀਂ ਅਨਾਥ ਆਸ਼ਰਮ 'ਚ ਰਹਿਣਾ ਵਾ। ਤੇ ਉਹ ਹੱਸਦੇ ਖੇਡਦੇ ਇਸ ਗੱਲ ਨੂੰ ਐਕਸੈਪਟ ਕਰ ਲੈਂਦਾ ਤੇ ਉਹ ਕਹਿੰਦਾ ਵੀ ਚਲੋ ਕੋਈ ਨਾ, ਵੀ ਮੈਂ ਤਾਂ ਜਿੰਨੀ ਮੇਰੀ ਜ਼ਿੰਦਗੀ ਰਹਿ ਗਈ ਆ, ਕਾਫੀ ਉਹਦੀ ਉਮਰ ਹੋ ਚੁੱਕੀ ਹੁੰਦੀ ਆ। ਤੇ ਉਹ ਉਹਨੂੰ ਅੱਗੋਂ ਮਤਲਬ ਕਿ ਜਵਾਬ ਦਿੰਦਾ, ਉਹ ਕਹਿੰਦਾ ਵੀ ਕੋਈ ਨਾ, ਵੀ ਮੇਰੀ ਤਾਂ ਜਿਹੜੀ ਜ਼ਿੰਦਗੀ ਸੀਗੀ ਉਹ ਲੰਘ ਗਈ, ਵੀ ਤੁਸੀਂ ਆਪਦੀ ਲਾਈਫ ਨੂੰ ਹੁਣ ਅੱਗੇ ਇੰਜੋਏ ਕਰਨਾ ਤੇ ਤੂੰ ਮੇਰੇ ਬਿਜ਼ਨਸ ਨੂੰ ਵਧੀਆ ਅੱਗੇ ਸੰਭਾਲੀ, ਮੇਰੀ ਸੰਪਤੀ ਨੂੰ ਕਿਸੇ ਚੰਗੇ ਢੰਗ ਨਾਲ ਵਰਤੀ। ਤਾਂ ਇੰਨੀ ਗੱਲ ਕਹਿ ਕੇ ਉਹ ਕਹਿੰਦਾ ਵੀ ਚਲੋ ਠੀਕ ਆ, ਤੁਸੀਂ ਖੁਸ਼ ਰਹਿਣੇ ਚਾਹੀਦੇ, ਮੈਂ ਅਨਾਥ ਆਸ਼ਰਮ 'ਚ ਹੀ ਰਹਿ ਲੂੰਗਾ। ਤੇ ਉਹ ਇੰਨੀ ਗੱਲ ਕਹਿ ਕੇ ਆਪ ਹੀ ਆਪਦਾ ਬੈਗ ਚੱਕਦਾ ਤੇ ਅਨਾਥ ਆਸ਼ਰਮ ਦੇ ਅੰਦਰ ਚਲਾ ਜਾਂਦਾ ਵਾ ਤੇ ਉਹ ਉੱਥੋਂ ਹੀ ਗੱਡੀ ਬੈਕ ਕਰਦਾ ਤੇ ਆਪਦੇ ਘਰ ਵਾਪਸ ਚਲਾ ਜਾਂਦਾ। ਤੇ ਕੁਝ ਕੁ ਦਿਨ ਗੁਜ਼ਰਦੇ ਆ ਹਨਾ, ਤੇ ਉਸ ਤੋਂ ਬਾਅਦ ਜਦੋਂ ਉਹ ਆਪਦੇ ਬਿਜ਼ਨਸ ਦੇ ਲਈ ਆਪਣੇ ਆਫਿਸ ਦੇ ਲਈ ਆਫਿਸ ਜਾਂਦਾ ਵਾ, ਤੇ ਜਦੋਂ ਆਫਿਸ ਜਾਂਦਾ ਤੇ ਉਹਦਾ ਮੈਨੇਜਰ ਜਾਂਦੇ ਹੋਏ ਕਹਿੰਦਾ ਕਿ ਸਰ, ਇਦਾਂ ਕਰਕੇ ਇੱਕ ਤੁਹਾਡਾ ਸਟੋਰ ਆ ਜੋ ਤੁਹਾਡੇ ਡੈਡੀ ਦੇ ਨਾਮ ਤੇ ਹੀ ਆ ਹਲੇ, ਤੇ ਉਹਨਾਂ ਦੀ ਉਮਰ ਵੀ ਕਾਫੀ ਹੋ ਚੁੱਕੀ ਆ ਹਨਾ, ਤੇ ਹੋਵੇ ਨਾ ਵੀ ਕਿ ਐਂ ਨਾ ਹੋਵੇ ਵੀ ਕਿਸੇ ਦਿਨ ਉਹਨਾਂ ਦੀ ਡੈਥ ਹੋ ਜਾਵੇ, ਤਾਂ ਤੁਸੀਂ ਜਿਹੜਾ ਸਟੋਰ ਆਪਦੇ ਨਾਮ ਤੇ ਕਰਵਾ ਲਓ ਤੇ ਇਹ ਨਾ ਹੋਵੇ ਵੀ ਸਰਕਾਰ ਉਹਨੂੰ ਜ਼ਬਤ ਕਰ ਲਵੇ, ਤਾਂ ਤੁਸੀਂ ਉਹ ਵਾਲਾ ਸਟੋਰ ਆਪਦੇ ਨਾਮ ਤੇ ਕਰਵਾ ਲਓ। ਤਾਂ ਉਹ ਇੰਨੀ ਗੱਲ ਸੁਣਦਾ ਤੇ ਉਹ ਕਹਿੰਦਾ ਵੀ ਹਾਂ, ਜਦੋਂ ਹੁਣ ਮੈਂ ਕੱਲ੍ਹ ਨੂੰ ਕੰਮ ਤੇ ਆਊਂਗਾ ਜਾਂ ਆਫਿਸ ਆਊਂਗਾ ਤਾਂ ਆਉਂਦੇ ਹੋਏ ਪਾਪਾ ਦੇ ਮੈਂ ਸਾਈਨ ਕਰਵਾ ਲਿਆਉਂਗਾ ਤੇ ਉਹ ਸਟੋਰ ਜਿਹੜਾ ਉਹ ਆਪਦੇ ਨਾਮ ਤੇ ਕਰਵਾ ਲੂੰਗਾ। ਤੇ ਚਲੋ ਉਹ ਵਾਪਸ ਜਾਂਦਾ ਤੇ ਅਗਲੀ ਸਵੇਰ ਜਦੋਂ ਉਹ ਆਪਦੇ ਆਫਿਸ ਨੂੰ ਜਾਂਦਾ ਵਾ ਤੇ ਰਸਤੇ ਦੇ ਵਿੱਚ ਹੀ ਉਹ ਅਨਾਥ ਆਸ਼ਰਮ ਪੈਂਦਾ ਵਾ। ਤੇ ਜਦੋਂ ਉਹ ਜਾਂਦਾ ਤੇ ਅਨਾਥ ਆਸ਼ਰਮ ਦੇ ਅੱਗੇ ਗੱਡੀ ਰੋਕਦਾ ਕਿ ਅੰਦਰ ਆਉਂਦਾ ਵਾ, ਤੇ ਜਦੋਂ ਉਹ ਵੇਖਦਾ ਵਾ ਕਿ ਜਿਹੜਾ ਉੱਥੋਂ ਦਾ ਓਨਰ ਹੁੰਦਾ ਵਾ ਅਨਾਥ ਆਸ਼ਰਮ ਦਾ ਤੇ ਜਿਹੜਾ ਉਹਦਾ ਫਾਦਰ ਹੁੰਦਾ, ਉਹ ਬਹੁਤ ਹੀ ਜ਼ਿਆਦਾ ਘੁਲ ਮਿਲ ਚੁੱਕੇ ਹੁੰਦੇ ਆ, ਬਹੁਤ ਹੀ ਖੁਸ਼ ਹੁੰਦਾ ਉਸ ਜਗ੍ਹਾ ਤੇ, ਉਹ ਚਾਹ ਪੀ ਰਹੇ ਹੁੰਦੇ ਆ, ਹਾਸੇ ਮਜ਼ਾਕ ਕਰ ਰਹੇ ਹੁੰਦੇ ਆ। ਤੇ ਇਹ ਗੱਲ ਨੂੰ ਵੇਖ ਕੇ ਉਹ ਹੈਰਾਨ ਹੋ ਜਾਂਦਾ ਵਾ ਵੀ ਹਜੇ 2 ਤਾਂ ਦਿਨ ਹੋਏ ਆ ਮੇਰੇ ਫਾਦਰ ਨੂੰ ਇੱਥੇ ਆਇਆ ਹੋਇਆ, ਵੀ ਇਹਨਾਂ ਦੀ ਇੰਨੀ ਜਾਣ ਪਛਾਣ ਕਿਵੇਂ ਹੋ ਗਈ, ਇਹ ਇੰਨੇ ਖੁਸ਼ ਕਿਵੇਂ ਆ, ਵੀ ਮੈਂ ਓਨਰ ਨੂੰ ਪੁੱਛਦਾ ਵਾਂ। ਤੇ ਉਹ ਅੰਦਰ ਜਾਂਦਾ ਵਾ ਤੇ ਉਸੇ ਟਾਈਮ ਹੀ ਉਹ ਜਿਹੜਾ ਉੱਥੋਂ ਦਾ ਅਨਾਥ ਆਸ਼ਰਮ ਦਾ ਓਨਰ ਹੁੰਦਾ ਉਹਨੂੰ ਪੁੱਛਦਾ ਵਾ ਵੀ ਇੱਦਾਂ ਤੁਸੀਂ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਆ, ਵੀ ਜਿੱਦਾਂ ਮੇਰਾ ਫਾਦਰ ਤੁਹਾਡੇ ਨਾਲ ਘੁਲ ਮਿਲ ਚੁੱਕੇ ਆ ਹਨਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਰਿਹਾ, ਖੁਸ਼ ਆ, ਤੇ ਤੁਸੀਂ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦੇ ਆ, ਵੀ ਤੁਸੀਂ ਕਿਵੇਂ ਇਹਨਾਂ ਨੂੰ ਜਾਣਦੇ ਆ? ਤਾਂ ਉਹ ਅੱਗੋਂ ਕਹਿੰਦਾ ਵੀ ਹਾਂ, ਮੈਂ ਇਹਨਾਂ ਨੂੰ ਜਾਣਦਾ ਵਾਂ ਤੇ ਕਾਫੀ ਟਾਈਮ ਹੋ ਗਿਆ, ਵੀ ਸਾਡੀ ਕਾਫੀ ਟਾਈਮ ਦੀ ਪੁਰਾਣੀ ਜਾਣ ਪਛਾਣ ਆ। ਉਹ ਕਹਿੰਦਾ ਵੀ ਕਿੰਨੇ ਕੁ ਟਾਈਮ ਦੀ? ਉਹ ਕਹਿੰਦਾ ਵੀ ਜਦੋਂ ਫਸਟ ਟਾਈਮ ਇਹ ਅਨਾਥ ਆਸ਼ਰਮ ਦੇ ਵਿੱਚ ਆਏ ਸੀ। ਉਹ ਕਹਿੰਦਾ ਵੀ ਇਹ ਅਨਾਥ ਆਸ਼ਰਮ 'ਚ ਕੀ ਲੈਣ ਆਏ ਸੀਗੇ, ਉਹ ਸਾਰੀ ਡਿਟੇਲ ਉਹਦੇ ਤੋਂ ਜਾਣਨਾ ਚਾਹੁੰਦਾ ਵਾ। ਤਾਂ ਉਹ ਓਨਰ ਫਿਰ ਇੱਕਦਮ ਹੀ ਇਹ ਗੱਲ ਕਹਿ ਦਿੰਦਾ, ਉਹ ਕਹਿੰਦਾ ਕਿ ਸਾਡੀ ਜਾਣ ਪਛਾਣ ਉਦੋਂ ਤੋਂ ਆ ਜਦੋਂ ਉਹ ਤੈਨੂੰ ਅਡਾਪਟ ਕਰਨ ਆਏ ਸੀ ਇਸੇ ਹੀ ਅਨਾਥ ਆਸ਼ਰਮ 'ਚੋਂ। ਤਾਂ ਇੰਨੀ ਗੱਲ ਸੁਣ ਕੇ ਉਹ ਹੈਰਾਨ ਹੋ ਜਾਂਦਾ ਵਾ ਵੀ ਮੈਂ ਆਪਦੇ ਪਾਪਾ ਨਾਲ ਕੀ ਕੀਤਾ ਹਨਾ। ਤੇ ਉਸੇ ਟਾਈਮ ਆਪਦੇ ਘੁੱਟਨਿਆਂ ਨੂੰ ਟੇਕਦਾ ਤੇ ਆਪਦੇ ਪਿਤਾ ਤੋਂ ਮਾਫੀ ਮੰਗਦਾ, ਬਹੁਤ ਹੀ ਜ਼ਿਆਦਾ ਰੋਂਦਾ ਕੁਰਲਾਉਂਦਾ ਤੇ ਉਹਨਾਂ ਨੂੰ ਇਹ ਗੱਲ ਕਹਿੰਦਾ ਕਿ ਦੇਖੋ ਪਾਪਾ, ਵੀ ਤੁਸੀਂ ਤਾਂ ਮੇਰਾ ਇੰਨਾ ਸੋਚਿਆ ਹਨਾ, ਮੈਂ ਇੱਕ ਅਨਾਥ ਸੀਗਾ, ਤੁਸੀਂ ਮੈਨੂੰ ਆਪਦਾ ਸਰਨੇਮ ਦਿੱਤਾ, ਮੈਨੂੰ ਆਪਦੀ ਜ਼ਮੀਨ ਜਾਇਦਾਦ ਦਿੱਤੀ ਤੇ ਮੈਂ ਇੱਕ ਸਿਰਫ ਆਪਦੀ ਵਾਈਫ ਦੇ ਪਿੱਛੇ ਲੱਗ ਕੇ ਤੁਹਾਨੂੰ ਇੱਥੇ ਛੱਡ ਗਿਆ ਜਿੱਥੋਂ ਤੁਸੀਂ ਮੇਰੀ ਜ਼ਿੰਦਗੀ ਨੂੰ ਸ਼ੁਰੂ ਕੀਤਾ ਸੀਗਾ ਹਨਾ। ਤੇ ਇੰਨੀ ਗੱਲ ਕਹਿ ਕੇ ਉਹ ਉਹਨਾਂ ਨੂੰ ਘਰ ਵਾਪਸ ਲੈ ਜਾਂਦਾ ਵਾ, ਤਾਂ ਖੁਸ਼ੀ-ਖੁਸ਼ੀ ਉਹਦਾ ਫਾਦਰ ਵੀ ਉਹਦੇ ਨਾਲ ਚਲਾ ਜਾਂਦਾ। ਤੇ ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਆ ਕਿ ਹਮੇਸ਼ਾ ਆਪਦੇ ਮਾਂ-ਪਿਓ ਦਾ ਆਦਰ ਕਰੋ, ਆਪਣੇ ਪਿਛੋਕੜ ਨੂੰ ਨਾਲ ਲੈ ਕੇ ਚੱਲੋ ਹਨਾ। ਤੇ ਇੱਕ ਗੱਲ ਇਹ ਵੀ ਆ ਕਿ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਆ, ਉਸ ਟਾਈਮ ਇੱਕ ਟਾਈਮ ਇਹੋ ਜਿਹਾ ਹੁੰਦਾ ਕਿ ਜਿੱਥੇ ਸਾਡੇ ਮਿੱਤਰ, ਯਾਰ ਬੇਲੀ ਹਨਾ, ਸਾਡੇ ਭੈਣ ਭਰਾ, ਹਰੇਕ ਸਾਡਾ ਸਾਥ ਛੱਡ ਜਾਂਦਾ ਤੇ ਇੱਕ ਮਾਂ ਪਿਓ ਹੀ ਹੁੰਦਾ ਜੋ ਸਾਡੇ ਨਾਲ ਹਮੇਸ਼ਾ ਹੀ ਖੜਾ ਰਹਿੰਦਾ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ।